ਜਿਸ ਤਰ੍ਹਾਂ ਕਿ ਸਾਰੀ ਦੁਨੀਆ ਦੇ ਵਿੱਚ ਵਸਦੇ ਪ੍ਰਭੂ ਯੀਸ਼ੂ ਮਸੀਹ ਨੂੰ ਪਿਆਰ ਕਰਨ ਵਾਲੇ ਕ੍ਰਿਸਚਨ ਲੋਕ ਤੇ ਦੁਨੀਆ ਵੀ ਇਹ ਜਾਣਦੀ ਹੈ ਕਿ ਇਹ ਬਹੁਤ ਪਾਕ ਦਿਨ ਹੁੰਦੇ ਨੇ ਜੋ ਸਾਡੇ ਫਾਸਟਿੰਗ ਦੇ ਨਾਲ ਚੱਲਦੇ ਨੇ, ਤੇ ਗੁੱਡ ਫਰਾਈਡੇ ਦਾ ਜਿਹੜਾ ਪਵਿੱਤਰ ਦਿਹਾੜਾ ਹੈ, ਜਿਹੜਾ ਕਿ ਸਾਰੀ ਦੁਨੀਆ ਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਕਰੂਸ ਦੇ ਉੱਤੇ ਆਪਣੀ ਜਾਨ ਦਿੱਤੀ। ਇਹਨਾਂ ਨੇ ਦਸ ਅਪ੍ਰੈਲ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਫਿਲਮ ਰਿਲੀਜ਼ ਕੀਤੀ ਗਈ, ਜਿਹਦੇ ਵਿੱਚ ਚਰਚ ਦੇ ਸੈਂਟੀਮੈਂਟ ਅਤੇ ਸੰਗਤ ਦੇ ਸੈਂਟੀਮੈਂਟ ਹਰਟ ਹੋਏ ਨੇ, ਕਿਉਂਕਿ ਇਹਨਾਂ ਨੇ ਇੱਕ ਐਕਟਰ ਹੈ ਜਿਹੜਾ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਕਹਿ ਕੇ ਅ, ਦਰਸਾਉਂਦਾ ਹੈ, ਜਿਹੜੀ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਉਹਦੇ ਨਾਲ ਸਾਰੀ ਹੀ ਵਰਲਡ ਵਾਈਡ ਕ੍ਰਿਸਚਨ ਕਮਿਊਨਿਟੀ ਨੂੰ ਹਰਟ ਹੋਇਆ ਹੈ। ਤੇ ਅੱਜ ਥਰੂ ਕੋਰਟ ਦੇ ਜੋ ਸਾਨੂੰ ਕਨਸਟੀਟਿਊਸ਼ਨ ਨੇ ਰਾਈਟ ਦਿੱਤਾ ਹੈ, ਉਹਦੇ ਥਰੂ ਅਸੀਂ ਨੋਟਿਸ ਜਾਰੀ ਕੀਤਾ ਕਿ ਸੱਤ ਦਿਨਾਂ ਦੇ ਦਿਨ ਸੱਤ ਦਿਨਾਂ ਦੇ ਵਿੱਚ ਮੀਡੀਆ, ਸੋਸ਼ਲ ਮੀਡੀਆ ਤੇ ਜਨਤਕ ਹੋ ਕੇ ਮਾਫੀ ਮੰਗਣ, ਨਹੀਂ ਤਾਂ ਇਹ ਨਾਲੇ ਫਿ- ਫਿਲਮ ਦੇ ਸੀਨ ਕੱਟੇ ਜਾਣ, ਨਹੀਂ ਤਾਂ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਥਰੂ ਕੋਰਟ, ਬਾਈ ਕੋਰਟ। ਇਸ ਲਈ ਮੈਂ ਸੈਂਸਰ ਬੋਰਡ ਅੱਗੇ ਵੀ ਰਿਕੁਐਸਟ ਕਰਦਾ ਕਿ ਇਦਾਂ ਦੇ ਸੀਨ ਜਾਂ ਇਦਾਂ ਦੀਆਂ ਪਿਕਚਰਾਂ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ, ਕਿਉਂਕਿ ਇਹ ਪੀਸ ਲਵਿੰਗ ਕੰਟਰੀ ਹੈ ਤੇ ਪੀਸ ਲਵਿੰਗ ਹੀ ਸੁਸਾਇਟੀ ਹੈ। ਕ੍ਰਿਸਚਨ ਕਮਿਊਨਿਟੀ ਹਮੇਸ਼ਾ ਪੀਸ ਲਵਿੰਗ ਰਹੀ ਹੈ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਸਲੀਬ ਦੇ ਉੱਤੇ ਜਾਨ ਦਿੱਤੀ ਤੇ ਉਹਨਾਂ ਨੇ ਕਿਹਾ, "ਐ ਰੱਬਾ, ਇਹ ਨਹੀਂ ਜਾਣਦੇ ਕਿ ਇਹ ਕੀ ਕਰਦੇ, ਇਹਨਾਂ ਨੂੰ ਮਾਫ ਕਰੋ।" ਇਹਨਾਂ ਨੇ ਗਨ ਕਲਚਰ ਨੂੰ ਪ੍ਰਮੋਟ ਕੀਤਾ ਹੈ ਤੇ ਨਾਲ ਡਰੱਗਸ ਨੂੰ ਪ੍ਰਮੋਟ ਕੀਤਾ ਹੈ। ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ।
ਮੇਰਾ ਨਾਮ ਆਰ ਐਸ ਮੱਟੂ ਐਡਵੋਕੇਟ ਹੈ। ਮੇਰਾ ਚਾਲੀ ਸਾਲ ਤੋਂ ਮੈਂ ਪ੍ਰੈਕਟਿਸ ਕਰਦਾ ਇਸ ਕੋਰਟ ਦੇ ਵਿੱਚ। ਇਹ ਲੀਗਲ ਨੋਟਿਸ ਜਿਹੜੇ ਆ ਸਰਵ ਕੀਤੇ ਹੈ, ਇਹ ਅਸੀਂ ਔਨ ਬਿਹਾਫ ਆਫ ਜਿਹੜੀ ਜਿਹੜੀ ਹੈਗਾ ਸਾਡੀ ਇਹ Christian United Federation registered ਜਿਹੜੀ ਹੈਗੀ, ਜਿਹੜੀ ਉਹਨਾਂ ਦੇ ਪ੍ਰੈਜ਼ੀਡੈਂਟ ਜਿਹੜੇ ਹੈਗੇ ਆ ਉਹ ਐਲਬਰਟ ਦੂਆ ਹੈ, ਉਹਨਾਂ ਦੀ ਇੰਸਟਰਕਸ਼ਨਸ ਤੇ ਲੀਗਲ ਨੋਟਿਸ ਦਿੱਤੇ ਹੈਗੇ ਉਹਨਾਂ ਉਹਨਾਂ ਦੀ ਸੁਸਾਇਟੀ ਵੱਲੋਂ।
Christian United
ਇਹ ਸੁਸਾਇਟੀ ਦਾ ਮੁੱਦਾ ਮੇ ਇਹ ਹੈਗਾ, ਇਸ਼ੂ ਜਿਹੜਾ ਇਹਦੇ ਵਿੱਚ ਇਹ ਹੈਗਾ ਕਿ ਇੱਕ ਜਾਟ ਫਿਲਮ ਜਿਹੜੀ ਹੈਗੀ ਆ, ਉਹ ਦਸ ਅਪ੍ਰੈਲ ਨੂੰ ਰਿਲੀਜ਼ ਹੋਈ ਹੈ। ਉਹਦੇ ਜਿਹੜੇ ਮੇਨ ਪ੍ਰੋਡਿਊਸਰ, ਡਾਇਰੈਕਟਰਸ, ਪ੍ਰੋਡਿਊਸਰ ਤੇ ਉਹਨਾਂ ਦੇ ਮੇਨ ਜਿਹੜੇ ਐਕਟਰਸ ਹੈ, ਜਿਹੜਾ Sunny Deol ਤੇ ਉਹ ਰਣਦੀਪ ਹੁੱਡਾ ਜਿਹੜਾ ਹੈ, ਉਹਨਾਂ ਨੂੰ ਵੀ ਲੈ ਕੇ ਨੋਟਿਸ ਦਿੱਤੇ ਹੈ। ਤੇ ਜਿਹੜਾ ਸੈਂਸਰ ਬੋਰਡ ਹੈ, ਅਸੀਂ ਉਹਨਾਂ ਨੂੰ ਇਸ ਤੋਂ ਬਾਅਦ ਸੈਪਰੇਟ ਜਿਹੜੇ ਇਸ਼ੂ ਕਰ ਰਹੇ ਹਾਂ, ਜਿਨ੍ਹਾਂ ਨੇ ਫਿਲਮ ਜਿਹੜੀ ਹੈਗੀ ਆ ਇਹ ਜਿਹੜੀ ਜਿਹਦੇ ਪਰਮਿਟ ਕੀਤਾ ਦਿਖਾਉਣ ਦੇ ਲਈ। ਇਸ ਫਿਲਮ ਦੇ ਵਿੱਚ ਕੋਈ ਛੋਟਾ ਮੋਟਾ ਐਲੀਗੇਸ਼ਨਸ ਨਹੀਂ ਹੈ ਜਿਹੜਾ ਉਹਨਾਂ ਨੇ ਸਾਡੇ ਸੇਵੀਅਰ ਲਾਰਡ ਜੀਸਸ ਕ੍ਰਾਈਸਟ ਦੇ ਖਿਲਾਫ ਜਿਹੜਾ ਦਿੱਤਾ ਹੈ। ਔਰ ਕ੍ਰਾਸ ਦੇ ਉੱਪਰ ਜਾ ਕੇ, ਇੱਕ ਚਰਚ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਮੈਂ ਉਹ ਫਿਲਮ ਤਾਂ ਦੇਖੀ ਨਹੀਂ, ਚਰਚ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਸਾਰੀ ਪਬਲਿਕ ਨੇ, ਸਾਰੇ ਲੋਕਾਂ ਨੂੰ ਦੱਸਿਆ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਅੱਜ ਜੀਸਸ ਕ੍ਰਾਈਸਟ ਛੁੱਟੀ ਤੇ ਹੈ ਤੇ ਉਹਨਾਂ ਨੇ ਮੈਨੂੰ ਭੇਜਿਆ ਹੈ ਤੇ ਮੈਂ ਜਿਹੜਾ ਹੈਗਾ ਉਹ ਸ਼ਰਾਬ ਦੇ ਰੋਲ ਕੀਤਾ ਹੈਗਾ ਤੇ ਬਹੁਤ ਸਾਰੀ ਫਾਇਰਿੰਗ ਵੀ ਕਰਨ ਦੇ ਦਿਖਾਇਆ, ਜਦੋਂ ਕਿ ਲਾਰਡ ਜੀਸਸ ਕ੍ਰਾਈਸਟ ਨੇ ਕਦੇ ਜਿਹੜਾ ਹੈ ਫਾਇਰਿੰਗ ਤੇ ਕਦੇ ਕਮਾਂਡਮੈਂਟ ਦਿੱਤੀ ਨਹੀਂ।
ਔਰ ਉਹ ਤਾਂ ਪੀਸ ਪੀਸਫੁਲੀ ਉਹਨਾਂ ਨੇ ਜਦੋਂ ਪਾਇਲਟ ਦੇ ਪਿਲਾਤੂਸ ਦੇ ਅੱਗੇ ਵੀ ਪੇਸ਼ ਹੋਏ, ਤੇ ਜਿਸ ਵਕਤ ਉਹਨਾਂ ਦੇ ਚੇਲੇ ਨੇ, ਪਤਰਸ ਨੇ, ਉਹ ਉਹਨਾਂ ਦੇ ਸਿਪਾਹੀ ਦਾ ਕੰਨ ਵੀ ਲਾਹ ਦਿੱਤਾ, ਤੇ ਉਹਨਾਂ ਨੇ ਕੰਨ ਨੂੰ ਫਿਰ ਜੋੜਦਿਆਂ ਕਿਹਾ, ਆਪਣੀ ਕਿਰਪਾਨ ਨੂੰ ਮਿਆਨ ਦੇ ਵਿੱਚ ਰੱਖ ਤੇ ਪੂਰਾ ਹੋਣ ਦੇ। ਤੇ ਜਿਸ ਵਕਤ ਪਿਲਾਤੂਸ ਜਿਹੜਾ ਬਾਦਸ਼ਾਹ ਹੈ, ਉਹਨਾਂ ਅੱਗੇ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਵਰਨਰ ਅੱਗੇ, ਤੇ ਉਹਨਾਂ ਨੇ ਵੀ ਉਹਨਾਂ ਨੂੰ ਪੁੱਛਿਆ ਕਿ ਜਿਹੜਾ ਹੈ ਤੂੰ ਮਤਲਬ ਜਿਹੜਾ ਆਪਣੇ ਆਪ ਨੂੰ ਰਾਜਾ ਕਿਉਂ ਕਹਿਣਾ ਹੈ? ਉਹਨਾਂ ਨੇ ਇਹ ਕਿਹਾ ਵੀ ਮੈਂ ਰਾਜਾ ਜਿਹੜਾ ਇਸ ਨਹੀਂ ਕਹਿੰਦਾ, ਮੈਨੂੰ ਉੱਪਰੋਂ ਭੇਜਿਆ ਹੈ, ਮੈਂ ਰਾਜਾ ਤੂੰ ਆਪਣੇ ਮੂੰਹ ਤੋਂ ਹੀ ਕਹਿਣਾ। ਜਿਹੜਾ ਉਹ ਜਗਤ ਦਾ ਰਾਜਾ ਹੈ ਜਿਹਦੇ ਖਿਲਾਫ ਉਹਨਾਂ ਨੇ ਦਿੱਤੇ ਹੈ, ਇਹਨਾਂ ਨੇ ਕਿਸੇ ਕ੍ਰਿਸਚੀਅਨ ਇੰਸਟੀਚਿਊਟ, ਕਿਸੇ ਕ੍ਰਿਸਚੀਅਨ ਅਥਾਰਟੀ, ਕਿਸੇ ਚਰਚ, ਕਿਸੇ ਦੇ ਨਾਲ ਇੱਕ ਇੱਕ ਕੀਤੇ ਇੱਕ ਸਮਝੌਤਾ ਇੱਕ ਕਰਕੇ ਦੱਸ ਕੇ ਨਹੀਂ ਕੀਤਾ। ਇਹਨਾਂ ਨੇ ਜਾਣਬੁੱਝ ਕੇ ਇਹ ਬੇਕਾਨੂੰਨੀ ਜਿਹੜਾ ਕੰਮ ਕੀਤਾ ਹੈ। ਸਾਰੀ ਕਮਿਊਨਿਟੀ ਦੀਆਂ ਫੀਲਿੰਗਸ ਨੂੰ, ਕ੍ਰਿਸਚੀਅਨ ਕਮਿਊਨਿਟੀ ਦੀਆਂ ਨੂੰ, ਨਾ ਪੰਜਾਬ ਦੇ ਵਿੱਚ ਹੀ ਨਹੀਂ, ਇੰਡੀਆ ਤੇ ਸਾਰੇ ਅਬਰੋਡ, ਸਾਰੇ ਬਾਹਰਲੇ ਮੁਲਕਾਂ ਵਿੱਚ ਜਿਹੜੇ ਇੰਦੇ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਲੋਕ ਆਪਣੇ ਆਪਣੇ ਜਿਹੜੇ ਸੋਰਸਸ ਨਾਲ ਦੇ ਰਹੇ, ਤੇ ਇਹਨਾਂ ਨੇ ਇਸ ਇੱਦਾਂ ਦੇ ਸੀਨ ਦੀ ਐਡਵਰਟੀਜ਼ਮੈਂਟ ਜਿਹੜੀ ਹੈਗੀ ਨਿਊਜ਼ਪੇਪਰਾਂ 'ਚ ਵੀ ਦਿੱਤੀ ਹੈ, ਸੋਸ਼ਲ ਮੀਡੀਆ ਵਿੱਚ ਵੀ ਦਿੱਤੀ ਹੈ। ਇਸ ਨੋਟਿਸ ਦੇ ਥਰੂ ਅਸੀਂ ਉਹਨਾਂ ਨੂੰ ਦੇ ਦਿੱਤਾ ਕਿ ਇਮੀਡੀਏਟਲੀ ਇਹ ਸੀਨ ਜਿਹੜੇ ਕੱਟੇ ਜਾਣ, ਜਿਹੜੇ ਲਾਰਡ ਜੀਸਸ ਖਿਲਾਫ ਦੀ ਸ਼ਾਨ ਦੇ ਖਿਲਾਫ ਤੇ ਕ੍ਰਿਸਚੀਅਨ ਕਮਿਊਨਿਟੀ ਦੀਆਂ ਜਿਨ੍ਹਾਂ ਨਾਲ ਫੀਲਿੰਗ ਹਰਟ ਹੋਈਆਂ। ਤੇ ਜੇ ਇਹਨਾਂ ਦੀ ਪਬਲਿਕਲੀ ਮਾਫੀ ਮੰਗੀ ਜਾਵੇ, ਸਾਰੀ ਕ੍ਰਿਸਚੀਅਨ ਕਮਿਊਨਿਟੀ ਪੰਜਾਬ, ਇੰਡੀਆ ਤੇ ਸਾਰੀ Christian community through publicly newspaper ਵਿੱਚ ਮਾਫੀ ਮੰਗੀ ਜਾਵੇ ਅੰਡਰ ਇੰਟੀਮੇਸ਼ਨ ਟੂ ਅਸ। ਜੇ ਉਹ ਨਹੀਂ ਕਰਦੇ ਤਾਂ ਸੱਤ ਦਿਨਾਂ ਦਾ ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਸੱਤ ਦਿਨਾਂ ਦਾ ਬਾਅਦ ਅਸੀਂ ਕੋਰਟ ਦੇ ਵਿੱਚ ਉਹਨਾਂ ਦੀ ਕ੍ਰਿਮੀਨਲ ਕੰਪਲੇਂਟਸ ਫਾਈਲ ਕਰਾਂਗੇ।